ਬਾੜ ਜੀ, ਜੋ ਕਿ ਬਦਾਮਾਂ ਦੇ ਕਿੰਗ ਹੈ, ਕਈ ਹਜ਼ਾਰ ਏਕੜ ਦੀ ਫਸਲ।
ਉਹ ਟੱਕਰ ਫੇਰ ਉਹਨਾਂ ਦੋਹਾਂ ਦੀ ਹੋ ਗਈ, ਉਹ ਦੋਹਾਂ ਦੀ ਹੋ ਗਈ। ਬਾਲੂ ਜੱਟ ਤੇ ਰਾਜਪੂਤ, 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 ਰਾਜਪੂਤ ਤੇ ਬਾਲੂ, ਬੱਲੇ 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 ਬੱਲੇ, ਜੱਫਾ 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 ਜੱਫਾ, Kabaddi kabaddi kabaddi.
ਸਰਗੋਧੇ ਵਾਲਾ, ਸਰਗੋਧੇ ਵਾਲਾ, ਸਰਗੋਧੇ ਵਾਲਾ, ਸਰਗੋਧੇ ਵਾਲਾ। ਸੱਪ ਨੂੰ ਸੱਪ ਲੜੇ, ਦਿਓ ਕਿਹਨੂੰ ਚੜੇ। ਵਾਹ ਗੱਭਰੂਆ, ਉਹ ਤੇਰਾ ਨਖਰਾ ਬਾਲੂ ਜੱਟ ਮੇਲਾ ਬਣਾਤਾ ਚੋਬਰਾ। ਸਰਬਜੀਤ ਸ਼ੋਕਰ ਦੀ ਇੱਕ ਸੌ ਡਾਲਰ ਬਾਲੂ ਜੱਟ ਦੇ ਲਈ, ਬਾਲੂ ਜੱਟ ਦੇ ਲਈ ਆ ਜੀ। ਓਕੇ ਸੀ ਵਾਲੀ ਮਾਇਆ।
ਸਰਜੀਤ ਸਿੰਘ ਜੀ ਸ਼ੋਕਰ ਸਾਹਿਬ, ਉਹਨਾਂ ਵੱਲੋਂ ਸੌ ਡਾਲਰ ਜਿਹੜਾ ਬਾਲੂ ਜੱਟ ਲਈ ਆਇਆ। United Brampton sports kabaddi club ਦਾ ਖੇਡ ਮੇਲਾ ਨੱਕੋ ਨੱਕ ਭਰ ਗਿਆ।
ਖੇਡ ਮੈਦਾਨ ਦੇ ਵਿੱਚ ਬਲਾਲ ਢਿੱਲੋਂ Kabaddi ਪਾ ਕੇ ਪੁਆਇੰਟ ਆ ਜਿਹੜਾ ਆਪਣੀ ਟੀਮ ਦੇ ਹਿੱਸੇ ਵਿੱਚ ਜੋੜਦਾ ਆਇਆ। ਮਲਕ ਬਿਨਿਆਮੀਨ। ਹੁਣ ਚਾਰਾਂ ਦੇ ਵਿੱਚੋਂ ਮਲਕੀਤ ਸਿੰਘ ਜੀ ਦਿਓਲ ਉਹਨਾਂ ਦੀ ਟੀਮ ਖੇਡ ਰਹੀ ਆ। ਗੋਗਾ ਗੋਣੀਆਂ ਜੀ, ਇਧਰ ਕੌਣ? ਫਰਿਆਦ, ਫਰਿਆਦ, ਫਰਿਆਦ। ਇਹ ਵੀ ਕਹਿੰਦੇ ਦਾ ਪੇਚਾਂ ਦੀ ਪਟਾਰੀ ਆ। ਗੁਰਦੀਪ ਝੱਜ ਜੀ, ਗੋਗਾ ਗੋਣੀਆਂ ਜੀ ਸ਼ਕਰਪੁਰੀ ਫਰਿਆਦ ਦੇ ਲਈ ਪੰਜਾਹ ਡਾਲਰ ਪੁੱਜਦੇ ਕਰਕੇ ਗਏ ਆ। ਸਾਡਾ ਵੀਰ ਸਰਬਜੀਤ ਸਰਬਜੀਤ ਸ਼ੋਕਰ ਜੀ ਇੱਕ ਸੌ ਡਾਲਰ ਫਰਿਆਦ ਦੇ ਲਈ ਪੁੱਜਦਾ ਕਰਕੇ ਗਏ ਆ। ਅਸੀਂ ਦੀ ਟੀਮ ਲਈ ਬਾਲੂ ਜੱਟ ਫੇਰ ਆ ਗਿਆ। ਆ ਵੀ ਵਸੀਮ ਬਾਲੂ ਕਹਿੰਦੇ ਗੁਲਾਮ ਅੱਬਾਸ ਬੱਟ ਦਾ ਝੰਡਿਆ ਪੱਠਾ। ਹੁਣ ਚਾਰਾਂ ਦੇ ਵਿੱਚੋਂ ਸਰਗੋਧੇ ਵਾਲਾ, ਹੁਣ ਨੌਜਵਾਨ ਰਾਜਪੂਤ, ਬਾਲੂ ਜੱਟ ਨਹੀਂ ਘੱਟ, ਰਾਜਪੂਤ ਬਾਲੂ ਜੱਟ ਨਹੀਂ ਘੱਟ। ਰਾਜਪੂਤ ਖੇਡ ਆਪਣੀ ਦਾ ਦਿੰਦਾ ਤਕੜਾ ਸਬੂਤ। ਉਹ ਮੁਹੰਮਦ ਅਸ਼ਰਫ ਦਾ ਪੁੱਤਰ ਜੱਫੇ ਲਾਉਂਦਾ ਹਿੱਕ ਠੋਕ ਕੇ, ਰੇਡਰਾਂ ਨੂੰ ਰੋਕਦਾ ਏ, ਹੰਦਿਆਂ ਦੇ ਕੋਲੇ ਰੇਡਰਾਂ ਨੂੰ ਰੋਕਦਾ, ਜੱਫੇ ਲਾਉਂਦਾ ਯਾਰੋ ਇਹ ਹਿੱਕ ਠੋਕ ਕੇ, ਜੱਫੇ ਲਾਉਂਦਾ ਯਾਰੋ ਇਹ।
ਹਿੱਕ ਠੋਕ ਕੇ। ਆ ਵੀ ਜੱਫਾ ਅੱਜ ਦੇ ਇਸ Kabaddi ਕੱਪ ਦਾ ਸਭ ਤੋਂ ਬਿਹਤਰੀਨ ਜੱਫਾ ਮੰਨਿਆ ਜਾ ਸਕਦਾ ਹੈ। ਸਭ ਤੋਂ ਟੌਪ ਜੱਫਾਂ ਦੇ ਵਿੱਚ, ਟੌਪ ਹਾਈਲਾਈਟਸ ਸਟਾਪ ਦੇ ਵਿੱਚ ਜਿਹੜਾ ਇਹ ਜਿਹੜੀ ਸਟਾਪ ਆ ਮੇਰੇ ਵੀਰੋ। ਲਓ ਭਾਈ ਹੋਈ Kabaddi.
ਹੈ। ਸਾਡੇ ਵੀਰ ਜਸਪਾਲ ਸਿੰਘ ਜੀ ਗੋਨੀਆ ਰੈਕਸਡੇਲ ਫਾਈਨਾਂਸ ਦਾ ਵੀ ਗਹਿ ਧੰਨਵਾਦ ਕੀਤਾ ਜਾਂਦਾ ਹੈ। ਸੁਰਜੀਤ ਰਾਏ ਤੇ ਹਰਦੀਪ ਰਾਏ, ਦਲਜੀਤ ਰਾਏ, ਜਗਜੀਤ ਗੋਸਲ, ਸਾਡੇ ਹਰਵੀਰ ਬੈਂਸ, ਹਰਵੀਰ ਬੜੈਂਚ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ। ਲਓ ਲਹਿੰਦੇ ਪੰਜਾਬ ਦਾ ਨੌਜਵਾਨ, ਪਰ ਹੁਣ ਵੇਖਦੇ ਆ ਨਜ਼ਾਰਾ ਕਿਹੋ ਜਿਹਾ ਬਣਦਾ। ਆਓ ਸ਼ਕਰਪੁਰੀਆ ਫਰਿਆਦ ਦੋ ਕੱਪਾਂ ਦਾ ਬੈਸਟ ਬਣਿਆ। ਆਹ Kabaddi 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 kabaddi, ਸਿਰਾ ਲੱਗਿਆ ਪਿਆ, ਸਿਰਾ ਲੱਗਿਆ ਪਿਆ, ਸਿਰਾ ਲੱਗਿਆ ਪਿਆ।
ਐਨ ਕਹਿੰਦੇ ਵੀ ਸਿਰਾ ਲੱਗਿਆ ਪਿਆ। ਲਓ ਪ੍ਰੀਤਮ ਸਿੰਘ ਪਹਿਲਵਾਨ ਦਾ ਪੁੱਤ ਇੱਕ ਵਾਰੀ ਫੇਰ ਖੇਡ ਮੈਦਾਨ।